S T V production Paul Waraich show ਦੇਖ ਰਹੇ ਸਮੂਹ ਦਰਸ਼ਕਾਂ ਨੂੰ ਪੌਲ ਵੜੈਚ ਵੱਲੋਂ ਬਹੁਤ ਹੀ ਪਿਆਰ ਭਰੀ ਨਿੱਘੀ ਸਤਿ ਸ੍ਰੀ ਅਕਾਲ, ਨਮਸਕਾਰ, ਆਦਾਬ। ਸਵਾਗਤ ਹੈ ਤੁਹਾਡਾ ਸਭ ਦਾ ਅੱਜ ਦੇ ਇਸ ਪੌਲ ਵੜੈਚ ਸ਼ੋਅ ਦੇ ਵਿੱਚ, ਜੂਨ ਉੱਨੀ ਸੌ ਚੁਰਾਸੀ ਦਾ ਅਣਚਿਤਵਿਆ ਕਹਿਰ ਭਾਗ ਪੰਜ। ਜੂਨ ਉੱਨੀ ਸੌ ਚੁਰਾਸੀ ਦਾ ਕਹਿਰ ਕਾਂਗਰਸ ਸਰਕਾਰ ਦੀ ਗਹਿਰੀ ਸਾਜ਼ਿਸ਼ ਸੀ। ਇਸ ਸਾਜ਼ਿਸ਼ ਨੂੰ ਸਮਝਣ ਲਈ ਅਨੇਕਾਂ ਪੁਸਤਕਾਂ ਪੜ੍ਹ ਕੇ ਜਾਣਕਾਰੀ ਇਕੱਤਰ ਕੀਤੀ ਗਈ ਹੈ, ਉਸ ਦੇ ਆਧਾਰ ਤੇ ਹੀ ਤੁਹਾਡੇ ਨਾਲ ਗੱਲਬਾਤ ਕਰ ਰਹੇ ਹਾਂ। ਅਗਰ ਤੁਸੀਂ ਇਹ ਪਹਿਲੇ ਭਾਗ ਨਹੀਂ ਵੇਖੇ ਤਾਂ ਪਹਿਲਾਂ ਚਾਰ ਭਾਗ ਪ੍ਰਸਾਰਿਤ ਕਰ ਚੁੱਕੇ ਹਾਂ, ਤੁਸੀਂ ਉਹਨਾਂ ਨੂੰ ਵੇਖ ਕੇ ਲੜੀ ਨੂੰ ਜੋੜ ਸਕਦੇ ਹੋ, ਕਿਉਂਕਿ ਹਮਾਮ ਦੇ ਵਿੱਚ ਸਾਰੇ ਹੀ ਨੰਗੇ ਹਨ। ਮਾਰਚ ਉੱਨੀ ਸੌ ਸਤੱਤਰ ਵਿੱਚ ਹੋਈਆਂ ਛੇਵੀਆਂ ਲੋਕ ਸਭਾ ਦੀਆਂ ਚੋਣਾਂ ਵਿੱਚ ਹਾਰਨ ਉਪਰੰਤ ਕਾਂਗਰਸ ਪੰਜਾਬ ਵਿੱਚ ਵੀ ਉੱਨੀ ਸੌ ਸਤੱਤਰ ਦੀਆਂ ਵਿਧਾਨ ਸਭਾ ਚੋਣਾਂ ਹਾਰ ਗਈ ਸੀ। ਸ਼੍ਰੋਮਣੀ ਅਕਾਲੀ ਦਲ ਤੇ ਭਾਰਤੀ ਜਨਤਾ ਪਾਰਟੀ ਵੱਲੋਂ ਮਿਲ ਕੇ ਸਰਕਾਰ ਬਣਾਈ ਗਈ। ਉਸ ਵਕਤ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਅਗਵਾਈ ਵਿੱਚ ਨਵੀਂ ਚੁਣੀ ਸਰਕਾਰ ਨੇ ਕੁਝ ਕਾਂਗਰਸੀ ਵਰਕਰਾਂ ਅਤੇ ਨੇਤਾਵਾਂ ਨੂੰ ਉਹਨਾਂ ਦੀਆਂ ਐਮਰਜੈਂਸੀ ਵਕਤ ਦੀਆਂ ਗਤੀਵਿਧੀਆਂ ਸਦਕਾ ਜੇਲ੍ਹਾਂ ਵਿੱਚ ਬੰਦ ਕਰ ਦਿੱਤਾ ਸੀ। ਪੰਜਾਬ ਵਿੱਚ ਸੱਤਾ ਗੁਆਉਣ ਉਪਰੰਤ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਗਿਆਨੀ ਜੈਲ ਸਿੰਘ ਜੀ ਨੇ ਸੰਜੇ ਗਾਂਧੀ ਨੂੰ ਉੱਨੀ ਸੌ ਬਹੱਤਰ ਸਤੱਤਰ ਵਿੱਚ ਬਣੇ ਹਾਲਾਤ ਪੈਦਾ ਕਰਨ ਲਈ ਸਲਾਹ ਦਿੱਤੀ। ਅਕਾਲੀ ਦਲ ਦੇ ਮਾਮਲਿਆਂ ਦੇ ਵਿੱਚ ਕਾਂਗਰਸ ਦੀ ਦਖਲ ਅੰਦਾਜ਼ੀ ਪੰਜਾਬ ਲਈ ਕੋਈ ਨਵੀਂ ਗੱਲ ਨਹੀਂ ਸੀ, ਇਹ ਸਦੀਆਂ ਤੋਂ ਚੱਲਦੀ ਆ ਰਹੀ ਹੈ। ਇਹ ਸੱਠਵਿਆਂ ਦੇ ਆਰੰਭ ਵਿੱਚ ਕਾਂਗਰਸ ਦੇ ਅਗਾਂਹਵਧੂ ਮੁੱਖ ਮੰਤਰੀ ਸਰਦਾਰ ਪ੍ਰਤਾਪ ਸਿੰਘ ਕੈਰੋਂ ਨੇ ਵੀ ਕੀਤਾ ਸੀਗਾ। ਭਾਵੇਂ ਕਿ ਸਰਦਾਰ ਪ੍ਰਤਾਪ ਸਿੰਘ ਕੈਰੋਂ ਪੰਜਾਬ ਪ੍ਰਤੀ ਬੜੇ ਸੁਹਿਰਦ ਅਤੇ ਸੁਲਝੇ ਹੋਏ ਸਿਆਣੇ ਮੁੱਖ ਮੰਤਰੀ ਸਨ, ਪਰ ਦਿੱਲੀ ਵਿੱਚ ਬੈਠੀ ਕਾਂਗਰਸ ਜੁੰਡਲੀ ਦੀ ਸਲਾਹ ਤਹਿਤ ਪੰਜਾਬ ਵਿੱਚ ਅਕਾਲੀ ਦਲ ਤੇ ਆਪਣਾ ਪ੍ਰਭਾਵ ਰੱਖਣ ਤਹਿਤ ਮਾਸਟਰ ਤਾਰਾ ਸਿੰਘ ਅਤੇ ਸੰਤ ਫਤਿਹ ਸਿੰਘ ਨੂੰ ਇੱਕ ਦੂਜੇ ਦੇ ਵਿਰੁੱਧ ਖੜ੍ਹਾ ਕਰ ਲਿਆ। ਉੱਨੀ ਸੌ ਚੁਰਾਸੀ ਦੇ ਵਰਤਾਰੇ ਦਾ ਆਗਾਜ਼ ਇੱਥੋਂ ਹੀ ਸ਼ੁਰੂ ਹੋਇਆ ਸੀਗਾ। ਦਿੱਲੀ ਬੈਠੀ ਕਾਂਗਰਸ ਜੁੰਡਲੀ ਨੂੰ ਇੱਕ ਸਿੱਖ ਧਾਰਮਿਕ ਨੇਤਾ ਦੀ ਚੋਣ ਦੀ ਲੋੜ ਸੀ, ਜੋ ਆਪਰੇਸ਼ਨ ਇੱਕ ਦੇ ਉਦੇਸ਼ ਨੂੰ ਅੱਗੇ ਵਧਾ ਸਕੇ। ਗਿਆਨੀ ਜੈਲ ਸਿੰਘ ਨੇ ਆਪਣੇ ਵਿਸ਼ਵਾਸ ਪਾਤਰਾਂ ਨਾਲ ਸਲਾਹ ਮਸ਼ਵਰਾ ਕਰਕੇ ਸੰਜੇ ਗਾਂਧੀ ਦੁਆਰਾ ਮਨਜ਼ੂਰੀ ਲਈ ਦੋ ਸੰਤਾਂ ਦੇ ਨਾਂ ਚੁਣ ਲਏ ਗਏ। ਇਹਨਾਂ ਵਿੱਚੋਂ ਇੱਕ ਸਨ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ, ਜੋ ਕਿ ਉੱਨੀ ਸੌ ਸਤੱਤਰ ਵਿੱਚ ਅੰਮ੍ਰਿਤਸਰ ਦੇ ਨਜ਼ਦੀਕ ਚੌਂਕ ਮਹਿਤਾ ਵਿਖੇ ਦਮਦਮੀ ਟਕਸਾਲ ਗੁਰਦੁਆਰਾ ਦਰ ਦਰਸ਼ਨ ਪ੍ਰਕਾਸ਼ ਦੇ ਚੌਦ੍ਹਵੇਂ ਮੁਖੀ ਬਣੇ ਸਨ। ਸੰਤ ਦੀ ਚੋਣ ਕਰਨ ਦੀ ਪ੍ਰਕਿਰਿਆ ਦਾ ਵਰਣਨ ਪ੍ਰਸਿੱਧ ਪੱਤਰਕਾਰ ਕੁਲਦੀਪ ਨਈਅਰ ਨੇ ਆਪਣੀ ਪੁਸਤਕ ਵਿੱਚ ਬੜੇ ਵਿਸਥਾਰ ਦੇ ਵਿੱਚ ਕੀਤਾ ਹੈ।
ਸੰਜੇ ਗਾਂਧੀ ਦੇ ਦੋਸਤ ਹੋਣ ਦੇ ਨਾਤੇ ਸੰਸਦ ਮੈਂਬਰ ਕਮਲਨਾਥ ਨੂੰ ਯਾਦ ਕਰਦਿਆਂ ਉਸ ਦਾ ਕਹਿਣਾ ਸੀ ਕਿ ਜਿਸ ਪਹਿਲੇ ਸੰਤ ਨੂੰ ਅਸੀਂ ਮਿਲੇ, ਉਹ ਸਾਨੂੰ ਕੁਝ ਨਰਮ ਸੁਭਾਅ ਦਾ ਜਾਪਿਆ। ਜਦੋਂ ਸੰਤ ਭਿੰਡਰਾਂਵਾਲੇ ਨੂੰ ਮਿਲੇ ਤਾਂ ਉਹ ਮਜ਼ਬੂਤ ਦਲੇਰ ਸੀ। ਉਹ ਕਾਂਗਰਸ ਦੇ ਉਦੇਸ਼ ਤੇ ਢੁਕਵਾਂ ਸੀ। ਉਸ ਦੇ ਕਹਿਣ ਮੁਤਾਬਕ ਉਸ ਨੂੰ ਹੋਰ ਚਮਕਾਉਣ ਦੀ ਪ੍ਰਕਿਰਿਆ ਸ਼ੁਰੂ ਕਰ ਦਿੱਤੀ ਗਈ। ਨਈਅਰ ਅੱਗੇ ਦੱਸਦਾ ਹੈ ਕਿ ਉਸ ਸਮੇਂ ਇਹ ਅਹਿਸਾਸ ਨਹੀਂ ਸੀ ਕਿ ਇਹ ਐਸਾ ਰੂਪ ਅਖਤਿਆਰ ਕਰ ਲਵੇਗਾ। ਇੱਕ ਅਕਬਰ ਰੋਡ ਗਰੁੱਪ ਦੇ ਹੋਰ ਮੈਂਬਰ ਵੀ ਭਿੰਡਰਾਂਵਾਲੇ ਦੇ ਇਸ ਤਰ੍ਹਾਂ ਦੇ ਤਬਦੀਲ ਹੋਏ ਸੁਭਾਅ ਤੋਂ ਹੈਰਾਨ ਸਨ। ਗਿਆਨੀ ਜੈਲ ਸਿੰਘ ਨੇ ਵੀ ਸੰਤ ਭਿੰਡਰਾਂਵਾਲੇ ਦੇ ਨਾਲ ਨਿਰੰਤਰ ਸੰਪਰਕ ਕਾਇਮ ਰੱਖਿਆ। ਹਾਲਾਂਕਿ ਰਾਸ਼ਟਰਪਤੀ ਬਣਨ ਉਪਰੰਤ ਉਹਨਾਂ ਨੇ ਇਹਨਾਂ ਦੋਸ਼ਾਂ ਦਾ ਖੰਡਨ ਵੀ ਕੀਤਾ ਕਿ ਮੇਰਾ ਸੰਤ ਜਰਨੈਲ ਸਿੰਘ ਨਾਲ ਕੋਈ ਸਬੰਧ ਨਹੀਂ। ਜੂਨ ਉੱਨੀ ਸੌ ਚੁਰਾਸੀ ਦੇ ਅਣਚਿਤਵੇ ਕਹਿਰ ਦੀ ਇਹ ਬੁਨਿਆਦ ਹੈ। ਅਗਲੇ ਭਾਗਾਂ ਵਿੱਚ ਹੋਰ ਵੀ ਪਾਜ ਉਘੇੜਾਂਗੇ। ਤੁਸੀਂ S T V Surrey Paul Waraich show ਜੋ ਹੈ ਸਬਸਕ੍ਰਾਈਬ ਜ਼ਰੂਰ ਕਰ ਲਓ, ਬੈਲ ਦਾ ਸਾਈਨ we on ਕਰ ਲਓ ਤਾਂ ਕਿ ਜਿਹੜੀ ਵੀ ਨਵੀਂ ਵੀਡੀਓ ਅਸੀਂ ਪਾਈਏ ਉਸ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਜਾਵੇ ਤੇ ਤੁਸੀਂ ਵੀਡੀਓ ਵੇਖ ਕੇ ਆਪਣੀ ਜਾਣਕਾਰੀ ਵਿੱਚ ਵਾਧਾ ਕਰ ਸਕੋ। ਇਹ ਸਾਰੀ ਹੀ ਜਾਣਕਾਰੀ ਜਿਹੜੀ ਹੈ ਇਹ ਕਿਤਾਬਾਂ ਦੇ ਆਧਾਰ ਤੇ ਆ, ਬੜੀਆਂ ਵੱਖ-ਵੱਖ ਕਿਤਾਬਾਂ ਦੇ ਵਿੱਚੋਂ ਇਕੱਤਰ ਕੀਤੀ ਹੋਈ ਜਾਣਕਾਰੀ ਹੈ। ਤੁਸੀਂ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਵੀਡੀਓ ਨੂੰ ਅੱਗੇ ਸ਼ੇਅਰ ਵੀ ਜ਼ਰੂਰ ਕਰਿਓ। ਧੰਨਵਾਦ।